ਹੈਲੋ ਜੀ, ਸਤਿ ਸ੍ਰੀ ਅਕਾਲ। ਸੋ ਅੱਜ ਆਪਾਂ ਤੁਹਾਨੂੰ ਨਾ ਬਾਜੂ ਦੀ ਕਟਿੰਗ ਦੱਸਾਂਗੇ ਬੜੇ ਸੌਖੇ ਤਰੀਕੇ ਨਾਲ। ਇਹ ਜਿਹੜਾ ਕੱਪੜਾ ਵਾ ਨਾ, ਸ਼ਰਟ ਜਦੋਂ ਕਟਿੰਗ ਕਰੀਦੀ, ਉਹਦੀ ਸਾਈਡ ਤੋਂ ਜਿਹੜਾ ਕੱਪੜਾ ਬਚਦਾ ਉਹ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਲੈਂਥ ਦਾ ਨਿਸ਼ਾਨ ਲਗਾ ਕੇ ਸਤਾਰਾਂ ਇੰਚ ਤਿਆਰ ਕਰਨੀ, ਉੱਨੀ ਅਸੀਂ ਦੋ ਇੰਚ ਐਕਸਟਰਾ ਕੱਟ ਕਰ ਲੈਣੀ ਹੈ, ਠੀਕ ਹੈ ਜੀ। ਇਹ ਕੱਟ ਕਰਨ ਤੋਂ ਬਾਅਦ ਜਿਹੜਾ ਸਾਈਡ ਤੋਂ ਕੱਪੜਾ ਬਚਿਆ ਵਾ, ਨੀਚੋਂ ਆਇਆ ਵਾ, ਉਹਦਾ ਜੋੜ ਲਗਾ ਕੇ ਇਹਨੂੰ ਅਸੀਂ ਕੰਪਲੀਟ ਕਰਨਾ ਵਾ। ਸੋ ਜਿਹੜੀ ਅਸੀਂ ਮੋਢੇ ਦਾ ਨਿਸ਼ਾਨ ਲਾਉਣਾ, ਉਹ ਕਿਸ ਤਰ੍ਹਾਂ ਲਗਾਉਣਾ ਵਾ? ਜਿੰਨੀ ਸਾਡੀ ਚੈਸਟ ਵਾ, ਉਹਦਾ ਫੋਰਥ ਭਾਗ, ਉਹਦੇ ਵਿੱਚੋਂ ਦੋ ਜਾਂ ਡੇਢ ਇੰਚ ਘੱਟ ਕਰਕੇ ਅਸੀਂ ਨਿਸ਼ਾਨ, ਜਿੱਦਾਂ ਇਹਦਾ ਵੀਹ ਆ, ਵੀਹ ਵਿੱਚੋਂ ਅਸੀਂ ਡੇਢ ਇੰਚ ਮਾਈਨਸ ਕਰਕੇ ਸਾਢੇ ਕੁ ਸਵਾ ਅੱਠ ਤੱਕ ਅਸੀਂ ਇਹਦਾ ਨਿਸ਼ਾਨ ਲਾ ਲਓ। ਉੱਪਰੋਂ ਅਸੀਂ ਲਗਾ ਦੇਣਾ ਤਿੰਨ ਤੋਂ ਸਵਾ ਤਿੰਨ, ਤੇ ਮੋਰੀ ਜਿੰਨੀ ਵੀ ਹੈਗੀ ਉਹਦੇ ਵਿੱਚ ਉਹ ਲਗਾ ਲੈਣਾ, ਤੇ ਉਹਦੇ ਵਿੱਚ ਅਸੀਂ ਡੇਢ ਇੰਚ ਐਕਸਟਰਾ ਰੱਖ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਨਿਸ਼ਾਨ ਕੰਪਲੀਟ ਕਰ ਲੈਣੇ। ਉਹ ਤੋਂ ਬਾਅਦ ਉੱਪਰੋਂ ਬਿਲਕੁਲ ਨੋਕ ਤੋਂ ਦੋ ਇੰਚ ਛੱਡ ਕੇ ਨਾ, ਫਿਰ ਇਹਨੂੰ ਸਾਰਾ ਜਿੰਨਾ ਟੋਟਲ ਆ ਉਹਨੂੰ ਹਾਫ ਕਰਕੇ ਨਿਸ਼ਾਨ ਲਗਾ ਲੈਣਾ। ਇੱਕ ਹਾਫ ਇੰਚ ਉੱਪਰਲੀ ਸਾਈਡ ਛੱਡ ਦੇਣਾ ਵਾ ਇਹ ਬੈਕ ਸਾਈਡ ਵਾਲੀ ਕਟਿੰਗ ਵਾਸਤੇ, ਤੇ ਹਾਫ ਇੰਚ ਨੀਚੇ ਛੱਡ ਦੇਣਾ ਵਾ ਫਰੰਟ ਵਾਲੀ ਕਟਿੰਗ ਵਾਸਤੇ, ਠੀਕ ਹੈ ਜੀ। ਇਸ ਤਰ੍ਹਾਂ ਗੁਲਾਈ ਦੇ ਦੇਣੀ ਆ ਤੇ ਨਿਸ਼ਾਨਾਂ ਦੇ ਉੱਤੇ ਕਟਿੰਗ ਕਰ ਦੇਣੀ ਆ, ਠੀਕ ਆ। ਬਹੁਤ ਹੀ ਈਜ਼ੀ ਤਰੀਕੇ ਨਾਲ ਜਿਹੜੀ ਇਹ ਕਟਿੰਗ ਹੋ ਜਾਂਦੀ ਆ ਜੋੜ ਵਾਲੀ, ਮਤਲਬ ਜੋੜ ਪਾਉਣਾ ਤੁਹਾਨੂੰ ਇਹਦੇ ਨਾਲ ਬੜਾ ਈਜ਼ੀ ਹੋ ਜਾਏਗਾ। ਪਹਿਲਾਂ ਅਸੀਂ ਜੋੜ ਰੱਖ ਲੈਣਾ, ਜੇ ਬਾਅਦ ਚ ਪਾਓ ਤਾਂ ਕੱਪੜਾ ਉੱਪਰ ਨੀਚੇ ਹੋ ਜਾਂਦਾ। ਤੇ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਹੀ ਆ, ਉਸ ਤਰ੍ਹਾਂ ਉੱਪਰ ਵਾਲੀ ਕਾਟ ਪਾਣੀ। ਜੇਕਰ ਤੁਸੀਂ ਮੇਰੀ ਇੱਥੇ ਤੱਕ ਵੀਡੀਓ ਦੇਖੀ ਹੈ ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। Thank.